ਅੱਜ ਵੀ ਮੱਧ ਪ੍ਰਦੇਸ਼ ਵਿੱਚ ਵਿਚਰਨ ਦਾ ਜਦੋਂ ਮੌਕਾ ਮਿਲਦਾ ਨਾ ਬਾਹਰ ਦੀਆਂ ਸਟੇਟਾਂ ਵਿੱਚ, ਤੇ ਉਧਰ ਸਿਕਲੀਗਰ ਸਿੱਖ ਰਹਿੰਦੇ ਨੇ। ਉਹ ਗੁਰੂ ਕੇ ਪਿਆਰ ਵਾਲੇ ਇੰਨੇ ਦ੍ਰਿੜਤਾ ਦੇ ਪੱਕੇ ਨੇ, ਇੰਨੇ ਉਹਨਾਂ ਦੇ ਅੰਦਰ ਸਿੱਖੀ ਜਜ਼ਬਾ ਹੈ। ਜਦੋਂ ਜਾ ਕੇ ਵੇਖੀਦਾ ਸੱਚਮੁੱਚ ਪੁਰਾਤਨ ਸਿੱਖਾਂ ਦੀ ਯਾਦ ਆਉਂਦੀ ਹੈ। ਉਹਨਾਂ ਦਾ ਘਰ ਘਾਟ ਵੀ ਹੈ ਨਹੀਂ। ਸਾਡੇ ਕੋਲ ਤੇ ਉਧਰ ਜਾ ਕੇ ਅਸੀਂ ਵੇਖੀਦਾ ਵੀ ਸਾਡੇ ਕੋਲ ਸੱਚਮੁੱਚ ਬਹੁਤ ਕੁਝ ਹੈ। ਸਾਡੇ ਪਿੰਡਾਂ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਘਰ ਇਦਾਂ ਦਾ ਨਹੀਂ ਹੋਏਗਾ ਜਿਹਦੀਆਂ ਕੰਧਾਂ ਵੀ ਮਿੱਟੀ ਦੀਆਂ ਹੋਣਗੀਆਂ ਤੇ ਉੱਤੇ ਕਾਨਿਆਂ ਦੀ ਛੱਤ ਪਾ ਕੇ ਮਿੱਟੀ ਨਾਲ ਲੇਪ ਕੀਤਾ ਹੋਏਗਾ। ਕੋਈ ਘਰ ਨਹੀਂ ਇਦਾਂ ਦਾ। ਸਾਰੇ ਘਰ ਗੁਰੂ ਨੇ, ਕਿਸੇ ਦੇ ਬਾਲੇ ਹੋਣਗੇ, ਕਿਸੇ ਦੇ ਕੋਈ ਪੱਕੀ ਛੱਤ ਪੈ ਗਈ ਹੋਏਗੀ, ਪਰ ਗੁਰੂ ਦੀ ਬੜੀ ਕਿਰਪਾ ਹੈ। ਪਰ ਕਦੀ ਮੌਕਾ ਮਿਲੇ ਹਜੂਰ ਸਾਹਿਬ ਜਾਂਦਿਆਂ ਰਸਤੇ ਵਿੱਚ ਕਿਸੇ ਪਿੰਡ ਰੁਕ ਕੇ ਪੁੱਛ ਕੇ ਵੇਖਿਓ ਵੀ ਇਧਰ ਸਿਕਲੀਗਰ ਵਣਜਾਰੇ ਸਿੱਖ ਰਹਿੰਦੇ ਨੇ, ਇਹਨਾਂ ਕੋਲ ਹੈ ਕੀ? ਉਹਨਾਂ ਕੋਲ ਕੁਝ ਵੀ ਨਹੀਂ ਹੈ। ਕੱਚੇ ਘਰ ਤੇ ਕੱਚੇ ਤੇ ਮੈਂ ਕਹਿੰਦਾ ਮੀਂਹ ਆਉਂਦਾ ਤੇ ਘਰਾਂ ਵਿੱਚ 2-2 ਫੁੱਟ ਪਾਣੀ ਭਰ ਜਾਂਦਾ। ਛੱਤਾਂ ਉਹਨਾਂ ਦੀਆਂ ਕਾਨਿਆਂ ਦੀਆਂ ਨੇ, ਉਹਨਾਂ ਵਿਚਾਰਿਆਂ ਦੇ ਘਰ ਕਾਟ ਕੋਈ ਨਹੀਂ। ਇਹੋ ਜਿਹਾ ਜੀਵਨ ਹੈ ਉਹਨਾਂ ਨੂੰ ਬਤੀਤ ਕਰਨਾ ਪੈਂਦਾ। ਕੰਮ ਉਹ ਪੁਰਾਣਾ ਕਰਦੇ ਸਨ ਸ਼ਸਤਰ ਬਣਾਉਣ ਦਾ। ਗੁਰੂ ਸਾਹਿਬਾਨ ਦੇ ਸਮੇਂ ਦਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਨਾ, ਸਿਕਲੀਗਰ ਸਿੱਖ ਸ਼ਸਤਰ ਬਣਾਉਂਦੇ ਹੁੰਦੇ ਸਨ, ਹਥਿਆਰ ਬਣਾਉਂਦੇ ਹੁੰਦੇ ਸਨ, ਬੜੇ ਕਾਰੀਗਰ ਸਨ। ਹੁਣ ਉਹਨਾਂ ਦਾ ਕੰਮ ਸਰਕਾਰ ਨੇ ਬੰਦ ਕਰ ਦਿੱਤਾ, ਹਥਿਆਰ ਨਹੀਂ ਬਣਾਉਣ ਦਿੰਦੇ। ਕਾਰੀਗਰ ਅੱਜ ਵੀ ਬੜੇ ਨੇ, ਕੰਮ ਬੰਦ ਹੋ ਗਿਆ। ਹੁਣ ਕੰਮ ਕੀ ਕਰਦੇ ਨੇ? ਉਹ ਚਾਬੀ ਬਣਾਉਂਦੇ ਨੇ, ਜਿੰਦਰੇ ਦੀ ਚਾਬੀ ਬਣਾਉਣ ਦਾ ਕੰਮ ਕਰਦੇ ਨੇ। ਜੇ ਦਿਹਾੜੀ ਮਿਲ ਜਾਂਦੀ ਹੈ ਤੇ ਰੋਟੀ ਪੱਕ ਜਾਂਦੀ ਹੈ, ਨਹੀਂ ਤੇ ਰੋਟੀ ਵੀ ਪੱਕਣ ਦਾ ਕੋਈ ਹੀਲਾ ਨਹੀਂ ਹੈ। ਪੁਲਿਸ ਅੱਜ ਵੀ ਤੰਗ ਕਰਦੀ ਹੈ। ਕਿਉਂ ਕਰਦੀ ਹੈ? ਉਹਨਾਂ ਨੂੰ ਸ਼ੱਕ ਹੈ ਹਥਿਆਰ ਬਣਾ ਕੇ ਵੇਚਦੇ ਨੇ। ਅੱਜ ਵੀ ਉਹਨਾਂ ਨੂੰ ਕਈ ਕਈ ਰਾਤਾਂ ਜੰਗਲਾਂ ਵਿੱਚ ਕੱਟਣੀਆਂ ਪੈਂਦੀਆਂ। ਕਈ ਕਈ ਰਾਤਾਂ ਜੰਗਲਾਂ ਵਿੱਚ ਉਹ ਪਹਾੜੀਆਂ ਦੇ ਵਿੱਚ ਰਹਿ ਕੇ ਰਾਤਾਂ ਕੱਟਦੇ ਨੇ। ਪਰ ਕਦੀ ਉਹਨਾਂ ਦੇ ਘਰਾਂ ਵਿੱਚ ਜਾ ਕੇ ਵੇਖੀਏ ਨਾ, ਉਹਨਾਂ ਦੇ ਸਾਰੇ ਸਾਰੇ ਪਿੰਡ ਦੇ ਵਿੱਚ ਉਹ ਕਹਿੰਦੇ ਨੇ ਸ਼ਰਤ ਲਾ ਲਓ, ਸਾਡੇ ਸਿਕਲੀਗਰਾਂ ਦੇ ਵਿੱਚੋਂ ਇੱਕ ਵੀ ਤੁਸੀਂ ਇਹੋ ਜਿਹਾ ਲੱਭ ਦਿਓ ਜਿਹਦੇ ਸਿਰ ਤੇ ਕੇਸ ਨਾ ਹੋਣ, ਅਸੀਂ ਨੀਵੇਂ ਥਾਂ ਬੈਠਾਂਗੇ। ਜਦੋਂ ਜਾਣ ਦਾ ਮੌਕਾ ਮਿਲਿਆ ਤੇ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਤੁਹਾਡਾ ਜੀਵਨ ਬਤੀਤ ਹੁੰਦਾ, ਕਦੀ ਪੰਜਾਬ ਆਏ? ਉਹ ਪੰਜਾਬ ਨਹੀਂ ਆਏ ਪਹਿਲਾਂ। ਉਹ ਕਹਿੰਦੇ ਸਨ ਅਸੀਂ ਸਾਰਾ ਜੀਵਨ ਹੋ ਗਿਆ ਦਰਬਾਰ ਸਾਹਿਬ ਨਹੀਂ ਸੀ ਵੇਖਿਆ। ਇਧਰੋਂ ਕਿਸੇ ਸਿੱਖ ਨੇ ਜਾਣਾ, ਪ੍ਰਚਾਰਕ ਨੇ ਜਾਣਾ, ਉਹਨਾਂ ਗੁਰੂ ਜਿੰਨਾ ਮਾਣ ਦੇਣਾ, ਉੱਚੇ ਥਾਂ ਤੇ ਬਿਠਾਉਣਾ। ਅੱਜ ਵੀ ਸਾਰਿਆਂ ਨੇ ਥੱਲੇ ਬਹਿ ਕੇ ਉਹਦੇ ਕੋਲੋਂ ਗੁਰੂ ਦੀਆਂ ਬਾਤਾਂ ਸੁਣਨੀਆਂ। ਪੰਜਾਬ ਤੋਂ ਆਇਆ, ਗੁਰੂ ਕੀ ਧਰਤੀ ਤੋਂ ਆਇਆ। ਕਹਿੰਦੇ ਸਾਡੇ ਵੱਡੇ ਵਡੇਰੇ ਪੰਜਾਬ ਨਹੀਂ ਸੀ ਕਦੀ ਵੇਖਿਆ, ਹੁਣ ਗੁਰੂ ਨੇ ਕਿਰਪਾ ਕੀਤੀ, ਸੰਸਥਾਵਾਂ ਨੇ ਪ੍ਰਬੰਧ ਕੀਤਾ ਉਹਨਾਂ ਦਾ, ਟਿਕਟਾਂ ਲਿਆ ਕਰਕੇ ਉਹਨਾਂ ਨੂੰ ਦਰਸ਼ਨ ਕਰਾਏ ਦਰਬਾਰ ਸਾਹਿਬ। ਉਹਨਾਂ ਨੇ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਤੇ ਮੈਂ ਉਹਨਾਂ ਨੂੰ ਪੁੱਛਿਆ ਜੀ ਕਿਵੇਂ ਲੱਗਾ? ਉਹ ਕਹਿੰਦੇ ਬੜਾ ਆਨੰਦ ਸੀ, ਗੁਰੂ ਦੇ ਘਰ ਵਿੱਚ ਜਾ ਕਰਕੇ ਮਨ ਨੂੰ ਸਕੂਨ ਮਿਲਿਆ, ਪਰ ਇੱਕ ਦੁੱਖ ਲੱਗਾ ਕਿ ਜਿਹੜੀ ਧਰਤੀ ਸਾਡੇ ਗੁਰੂ ਦੀ ਸੀ ਉਸ ਧਰਤੀ ਵਿੱਚ ਅੱਧਿਓਂ ਵੱਧ ਗੁਰੂ ਕੇ ਸਿੱਖ ਕੇਸਾਂ ਤੋਂ ਬਿਨਾਂ ਤੁਰੇ ਫਿਰਦੇ ਨੇ।
ਉਹ ਕਹਿੰਦੇ ਪੰਜਾਬ ਵਾਲੇ ਸਿੱਖੋ, ਤੁਹਾਡੇ ਕੋਲ ਤੇ ਹੈ ਵੀ ਬੜਾ ਕੁਝ ਹੈ, ਸਾਡੇ ਕੋਲ ਘਰ ਵੀ ਨਹੀਂ ਹੈ, ਰੋਟੀ ਵੀ ਨਹੀਂ ਹੈ, ਕੱਪੜਾ ਵੀ ਨਹੀਂ ਹੈ, ਤੁਹਾਡੇ ਕੋਲ ਗੁਰੂ ਨੇ ਬੜਾ ਕੁਝ ਦਿੱਤਾ ਹੈ, ਪਰ ਤਾਂ ਵੀ ਤੁਹਾਡੇ ਬੱਚਿਆਂ ਦੇ ਸਿਰ ਤੋਂ ਜੇ ਕੇਸ ਦੂਰ ਨੇ ਨਾ, ਫਿਰ ਕਿਤੇ ਨਾ ਕਿਤੇ ਸਾਨੂੰ ਡਰ ਲੱਗਦਾ ਹੈ। ਪੰਜਾਬ ਦੀ ਧਰਤੀ ਤੇ ਜਾਣ ਦਾ ਮਨ ਬੜਾ ਕਰਦਾ ਹੈ, ਪਰ ਜਦੋਂ ਜਾਂਦੇ ਹਾਂ ਦੁਖੀ ਹੋ ਜਾਈਦਾ ਹੈ ਵੀ ਅੱਧਿਓਂ ਵੱਧ ਕੇਸਾਂ ਤੋਂ ਬਿਨਾਂ ਲੱਗਦੇ ਨੇ, ਅੰਦਰ ਪਿੱਟਦਾ ਰੋਂਦਾ ਬੰਦਾ ਵੀ ਸਤਿਗੁਰੂ ਜਿਨ੍ਹਾਂ ਵਾਸਤੇ ਤੂੰ ਆਪਣਾ ਸਾਰਾ ਘਰ ਪਰਿਵਾਰ ਕੁਰਬਾਨ ਕਰ ਦਿੱਤਾ ਸੀ, ਉਹਨਾਂ ਨੇ ਤੇਰੀ ਸਿੱਖੀ ਨੂੰ ਇੰਨਾ ਕੁ ਸਾਂਭਿਆ ਹੋਇਆ।